ਗੁਰੂ ਘਰ ਦੀ ਗੋਲਕ ਦੇ ਵਿੱਚੋਂ 10,000 ਰੁਪਇਆ ਕੱਢਣ ਵਾਲੇ ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਗੁਰੂ ਘਰ ਦੇ ਵਿੱਚ ਤਾਲਾ ਤੋੜ ਕੇ ਦਾਖਲ ਹੋਇਆ ਸੀ ਔਰ ਗੋਲਕ ਦੇ ਕੋਲ ਜਾ ਕੇ ਉਸ ਦੇ ਵਿੱਚੋਂ 10,000 ਰੁਪਏ ਕੱਢ ਲਏ। ਇਸ ਦੀਆਂ ਪੂਰੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਸੀ, ਜਿਨ੍ਹਾਂ ਨੂੰ ਆਧਾਰ ਬਣਾ ਕੇ ਪੁਲਿਸ ਨੇ ਪਿੰਡ ਦੇ ਹੀ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਕੋਟਕਪੂਰਾ ਦੇ ਨੇੜਲੇ ਪਿੰਡ ਢੀਮਾਵਾਲੀ ਵਿਖੇ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚੋਂ 10,000 ਕੱਢਣ ਦਾ ਮਾਮਲਾ ਸਾਹਮਣੇ ਆਇਆ ਸੀ। ਜਦੋਂ ਪਾਠੀ ਸਿੰਘ ਦੇ ਵੱਲੋਂ ਇਹ ਜਾਣਕਾਰੀ ਪਤਾ ਲੱਗੀ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ CCTV ਤਸਵੀਰਾਂ ਨੂੰ ਖੰਗਾਲਿਆ ਗਿਆ ਤਾਂ ਪਤਾ ਲੱਗਾ ਕਿ ਮੇਨ ਗੇਟ ਦਾ ਤਾਲਾ ਟੁੱਟਿਆ ਹੋਇਆ ਹੈ। ਅੰਦਰ ਚੈੱਕ ਕੀਤਾ ਤਾਂ ਗੋਲਕ ਵੀ ਟੁੱਟੀ ਹੋਈ ਸੀ, ਜਿਸ ਦੇ ਵਿੱਚੋਂ 10,000 ਦੀ ਨਕਦੀ ਗਾਇਬ ਸੀ। ਪੁਲਿਸ ਨੂੰ ਇਹ ਸਾਰੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਗੰਭੀਰਤਾ ਦੇ ਨਾਲ ਜਦੋਂ ਇਸ ਮਾਮਲੇ ਦੀ ਪੜਤਾਲ ਕੀਤੀ, CCTV ਕੈਮਰੇ ਖੰਗਾਲੇ ਤਾਂ ਪਿੰਡ ਦਾ ਹੀ ਸ਼ਖਸ ਚੋਰ ਨਿਕਲਿਆ, ਜੋ ਰਾਤ ਵੇਲੇ ਗੁਰੂ ਘਰ ਦੇ ਵਿੱਚ ਦਾਖਲ ਹੋਇਆ ਸੀ, ਜਿਸ ਨੇ 10,000 ਰੁਪਇਆ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਕੱਢ ਲਿਆ ਤੇ ਫਰਾਰ ਹੋ ਗਿਆ। ਤਾਂ ਹੁਣ ਪੁਲਿਸ ਨੇ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ।
ਪਿਛਲੇ ਜੀ ਰਾਤ ਚੋਰੀ ਹੋਈ ਹੈ। ਪਿੰਡ ਦਾ ਹੀ ਮੁੰਡਾ ਸੀ ਉਹ, ਜਿਹਨੇ ਚੋਰੀ ਕੀਤੀ ਹੈ। ਜਿੰਦਾ ਭੰਨ ਕੇ ਬਾਹਰਲਾ ਗੇਟ ਵਾਲਾ ਅੰਦਰ ਵੜਿਆ ਜੀ ਉਹ, ਅਤੇ ਗੋਲਕ ਉਹਨੇ ਭੰਨੀ ਹੈ। ਤਕਰੀਬਨ 10,000 ਦੇ ਨੇੜੇ ਰੁਪਈਆ ਉੱਥੋਂ ਲੈ ਕੇ ਚਲਾ ਗਿਆ ਇੱਥੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਇਸ ਤਰ੍ਹਾਂ ਦੇ?
ਅਸੀਂ ਮੰਗ ਕਰਦੇ ਵੀ ਇਹਦਾ ਨਿਆਂ ਹੋਣਾ ਚਾਹੀਦਾ।
ਪੁਲਿਸ ਤੇ ਵੀ ਕਾਰਵਾਈ ਕੀਤੀ? ਪੁਲਿਸ ਨੂੰ ਇਤਲਾਹ ਦਿੱਤੀ ਪੁਲਿਸ ਨੇ?
ਹਾਂ, ਪੁਲਿਸ ਨੂੰ ਇਤਲਾਹ ਦੇ ਕੇ ਆਏ ਜੀ। ਪ੍ਰਧਾਨ ਸਾਹਿਬ ਗਏ ਆ, ਕੈਸ਼ੀਅਰ ਗਏ ਸੀ, ਸਾਰੀ ਇਤਲਾਹ ਦੇ ਕੇ ਆਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੋਰੀ ਹੋਈ ਹੈ?
ਜਿਸ ਸਮੇਂ ਮੈਂ ਰਾਤ ਨੂੰ ਉੱਠਿਆ ਜੀ ਇਸ਼ਨਾਨ ਕਰਕੇ, ਅਤੇ ਮੈਂ ਬਾਹਰ ਬੁੱਲ ਖੋਲ੍ਹਣ ਲੱਗਾ ਅਤੇ ਜਿੰਦੀ ਟੁੱਟੀ ਹੋਈ ਸੀ। ਇੱਥੋਂ ਹੀ ਮੈਨੂੰ ਪਤਾ ਲੱਗਿਆ ਵੀ ਗੋਲਕ ਵੀ ਟੁੱਟੀ ਹੋਣੀ, ਜਿਹੜੀ ਜਿੰਦਾ ਟੁੱਟਿਆ, ਗੋਲਕ ਦੇ ਵਿੱਚ ਕੋਈ ਚੋਰੀ ਹੋਈ ਹੈ।
ਤੇ ਪਹਿਚਾਣ ਕਿਵੇਂ ਹੋਈ ਚੋਰ ਦੀ ਜੀ? ਆਪਣੇ ਕੋਈ ਕੈਮਰੇ ਕੁਮਰੇ ਵਗੈਰਾ ਦੇ ਵਿੱਚ ਆਇਆ?
ਹਾਂ, ਕੈਮਰੇ ਚਲਾ ਕੇ ਦੇਖੀ ਸੀ ਜੀ, ਕੈਮਰੇ ਦੇ ਵਿੱਚ ਉਹਦੀ ਸ਼ਕਲ ਆਈ ਹੈ। ਪਿੰਡ ਦਾ ਹੀ ਮੁੰਡਾ ਸਾਡੇ ਉਹ। ਹਾਂਜੀ।
ਢੀਮਾਂ ਵਾਲੀ ਵਿਖੇ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕੀ ਇਹ ਸਾਰਾ ਮਾਮਲਾ ਔਰ ਕੀ ਕਾਰਵਾਈ ਕੀਤੀ ਗਈ ਹੈ?
ਮਿਤੀ 17 18 1 2025 ਦੀ ਰਾਤ ਨੂੰ ਹਰਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਢੀਮਾਂ ਵਾਲੀ ਨੇ ਚੋਰੀ ਕੀਤੀ ਸੀ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ। ਉਹਦੀ ਸ਼ਨਾਖਤ ਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਕੋਈ
ਤੇ ਮਾਲੀ ਗੁਰਦੁਆਰਾ ਸਾਹਿਬ ਚ ਕੀਤੀ ਸੀ ਸਰ?
ਹਾਂਜੀ, ਗੁਰਦੁਆਰਾ ਸਾਹਿਬ।
ਕੀ ਕੁਝ ਚੋਰੀ ਹੋਇਆ ਸਰ, ਕੁਝ ਪਤਾ ਹੈ ਇਸ ਬਾਰੇ?
ਗੋਲਕ ਚੋਂ ਪੈਸੇ ਕੱਢੇ।
ਹੁਣ ਕੀ ਕਾਰਵਾਈ ਕੀਤੀ ਗਈ ਹੈ ਸਰ?
ਮੁਕੱਦਮਾ ਦਰਜ ਕਰਤਾ ਜੀ, ਹੁਣ ਮੈਨੂੰ ਪੇਸ਼ ਅਦਾਲਤ ਕੀਤਾ ਜੀ।
ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈ?
ਉਹ ਪੜਤਾਲ ਕਰ ਰਹੇ ਆ ਜੀ, ਇਹਦਾ ਰਿਕਾਰਡ ਚੈੱਕ ਕਰਾਂਗੇ, ਜੇ ਹੋਏ ਤਾਂ ਮੁਕੱਦਮਾ।
ਕੋਈ CCTV ਵਗੈਰਾ ਵੀ ਵਿੱਚ ਆਇਆ ਗਿਆ ਜੀ?
CCTV ਚ ਆਇਆ ਹੋਊਗਾ, ਉਹਦਾ ਕੈਮਰੇ ਲੱਗੇ ਹੋਏ ਆ ਜੀ, ਉਹ ਲਵਾਂਗੇ ਜੀ।